ਹਾਂਜੀ ਬਾਈ, ਕੀ ਹਾਲ ਆ ਸਾਰੇ ਭਰਾਵਾਂ ਦਾ? ਤੇ ਬਾਈ ਅੱਜ ਹੋ ਗਿਆ ਟਾਈਮ ਬਹੁਤ ਯਾਰ, ਸੂਰਜ ਵੀ ਉਹ ਖੜਾ ਸਿਰ ਤੇ, ਅੱਜ ਨੌ ਵੱਜ ਗਏ। ਤੇ ਪਹਿਲਾਂ ਯਾਰ ਆਪਾਂ ਕੰਮ ਕਰੀਏ, ਲੇਟ ਉੱਠੇ ਜੀ, ਅੱਜ ਸੱਤ ਵਜੇ ਉੱਠੇ ਸੀ, ਠੀਕ ਹੈ। ਤੇ ਆਪਾਂ ਥੱਲੜੇ ਖੁੱਡੇ ਖੋਲ੍ਹਤੇ ਸੀ ਯਾਰ, ਮੈਂ ਚੱਲ ਆਪਾਂ ਉਤਲੇ ਵੀ ਖੋਲ੍ਹ ਲਿਆਈਏ ਆਪਣੀਆਂ ਤਿੰਨੇ ਕਬੂਤਰੀਆਂ ਬਾਜ਼ੀਆਂ ਵਾਲੀਆਂ। ਤੇ ਲੈ ਬਈ ਜਾਲ ਕੱਢ ਲਈਏ ਬਾਹਰ, ਇਹਨਾਂ ਨੂੰ ਕਰ ਦਈਏ ਅੰਦਰ। ਅੱਜ ਤਰੀਕ ਹੋ ਗਈ ਮੇਰੇ ਹਿਸਾਬ 'ਚ, ਤਰੀਕ ਵੀ ਨਹੀਂ ਯਾਰ ਯਾਦ ਮੇਰੇ ਤਾਂ, ਇੱਕ ਮਿੰਟ ਆਪਾਂ ਤਰੀਕ ਦੇਖ ਲਈਏ ਬਾਈ ਕਿੱਧਰ ਨੂੰ ਗਿਆ। ਲੈ ਬਈ ਆਹ ਸੀ ਆਪਣੇ ਬਾਰਾਂ ਬੱਚੇ ਕੱਢ ਲਏ ਆਪਾਂ, ਠੀਕ ਹੈ। ਤੇ ਅੰਦਰ ਆਪਣੇ ਕੋਲ ਰਹਿ ਗਏ ਆ ਆਪਣੇ ਕਬੂਤਰ, ਇਹ 'ਚ ਤਿੰਨ ਬੱਚੇ ਆਪਣੇ ਛੋਟੇ ਆ, ਦੋ ਉਹ ਪਿੱਛੇ ਬੈਠੇ ਬਈ, ਇਹ ਉਹ ਪੂਰਾ ਤੇ ਇੱਕ ਚਿੱਟਾ, ਓਕੇ। ਤੇ ਇੱਕ ਬੱਚਾ ਬੈਠਾ ਬਈ ਨੀਲੇ ਦੇ ਪਿੱਛੇ, ਇਹਨਾਂ ਦੀ ਹਜੇ ਸੋਕਾ ਗਾ। ਤੇ ਆ ਆਪਣੇ ਦੂਜੇ ਲੱਗ ਗਏ ਯਾਰ, ਠੀਕ ਹੈ, ਲੱਗੇ ਹੋਏ ਆ ਜੋ ਬਈ ਆਪਣੇ ਫਿੱਟ। ਕਾਲਾ ਹੋ ਗਿਆ, ਮੂਹਰਲਾ ਹੋ ਗਿਆ ਗੁਲਾਬੀ ਪੋਟਾ, ਉਹ ਪਿਛਲਾ ਕਾਲਾ ਪੋਟਾ ਤੇ ਇੱਕ ਲਾਲ। ਇਹਨਾਂ ਦੇ ਆਪਣੇ ਆਹੀ ਚਾਰ ਫਿੱਟ ਆ ਹਜੇ ਤੱਕ। ਕਦੋਂ ਵੀ ਬਹੁਤ ਸੋਹਣੇ ਉੱਡੇ। ਕਾਲ ਕੰਤਾ ਹੈ ਉਹ ਨਸਲੋਂ ਬਾਹਲਾ ਚੰਗਾ ਬਈ, ਪਰ ਉੱਡ ਨਹੀਂ ਰਿਹਾ ਇਹ, ਕਦੋਂ ਕਿ ਝਾੜੇ ਪਿਆ ਪਿਆ। ਹੁਣ ਅਗਲੇ ਸਾਲ ਹੀ ਪਤਾ ਲੱਗੂ ਕੀ ਗੱਲ ਬਣੂ ਬਈ ਇਹਦੀ ਵੀ। ਤੇ ਆਪਾਂ ਇਹਨਾਂ ਨੂੰ ਦਿਨ ਲਾਉਣੇ ਆ ਪਾਣੀ, ਫਿਰ ਜਾਲ 'ਚ ਟੰਗਦੇ ਆ ਬਈ। ਫਿਰ ਤੁਹਾਨੂੰ ਆਪਾਂ ਹੁਣ ਨੀਚੇ ਜਾ ਕੇ ਦਿਖਾਵਾਂਗੇ ਕਬੂਤਰ, ਆਪਾਂ ਪਾਣੀ ਵਗੈਰਾ ਦੇ ਕੇ ਬਿਠਾ ਜਾਈਏ ਯਾਰ ਇਹਨਾਂ ਨੂੰ, ਠੀਕ ਹੈ। ਲਓ ਬਈ ਬੱਚਿਆਂ ਨੂੰ ਪਾਣੀ ਦੇ ਦਾ, ਪੋਟੇ ਤੁਸੀਂ ਦੇਖ ਸਕਦੇ ਹੋ, ਇਹਨਾਂ ਤੀਹ ਤੀਹ ਚਾਲੀ ਚਾਲੀ ਐਮ ਐਲ ਪਾਣੀ ਦੇ ਕੇ ਬਿਠਾ ਤੇ ਕਿ ਪਿਆਸੇ ਨਾ ਰਹਿਣ ਯਾਰ। ਨਹੀਂ ਫਿਰ ਨਾ ਪਿਆਸ ਨਾਲ ਹਾਲੇ ਉਹਦੇ ਵਾਲੀ ਮੇਰੇ ਸਾਹ 'ਚ ਆਪਣਾ ਕਬੂਤਰ ਨਾ ਯਾਰ ਪਿਆਸ ਨਾਲ ਹੀ ਮਰ ਗਿਆ ਸਾਲਾ, ਭੁੱਖਾ ਗਾ ਤਾਂ ਉਹਦੇ ਬੰਦ ਬਾਹਲਾ ਲੇਟ ਕੀਤਾ ਸੀ, ਬਟ ਕੋਈ ਗੱਲ ਨਹੀਂ ਯਾਰ, ਉਹਦੇ ਆਪਣੀ ਆਪਦੀ ਗਲਤੀ ਹੈ, ਠੀਕ ਹੈ। ਤੇ ਅੱਜ ਆਪਾਂ ਇਕੱਲਾ ਇਹੀ ਕਰੰਗਾ ਜਿਹਾ ਉਡਾਇਆ ਗਾ, ਫਿਰਦਾ ਰਹੂਗਾ, ਬੱਚਿਆਂ ਨੂੰ ਆਦਤ ਪੈ ਜੂਗੀ ਨਾ ਦੇਖ ਕੇ, ਇਹ ਉਹਦੀ ਉੱਤਰ ਕੇ ਬੈਠਾ ਰਹੂ ਯਾਰ। ਫਿਰ ਇਹਨਾਂ ਨੂੰ ਵੀ ਆਦਤ ਪਾਵਾਂਗੇ ਕਿ ਐਂ ਥੱਲੇ ਉਤਰਨਾ ਉਰੇ। ਬਾਅਦ 'ਚੋਂ ਕੱਲ੍ਹ ਇੱਕ ਦੋ ਦਿਨ ਹੋਰ ਪਾ ਕੇ ਜਾਲ 'ਚ ਫੇਰ ਖੁੱਲ੍ਹੇ ਕਰਾਂਗੇ। ਅੱਜ ਸ਼ੁੱਕਰਵਾਰ ਆ ਨਾ, ਸ਼ੁੱਕਰਵਾਰ ਤੇ ਕੱਲ੍ਹ ਦਾ ਦਿਨ ਆ, ਐਤਵਾਰ ਨੂੰ ਆਪਾਂ ਬਈ ਛਤਰੀ ਦੀ ਕਰਾਂਗੇ ਖੁੱਲ੍ਹੇ, ਠੀਕ ਹੈ। ਇਹਨਾਂ ਨੂੰ ਮੇਰੇ ਨਾਲ ਯਾਦ ਆ ਗਿਆ ਬਈ ਦਵਾਈ ਲੱਗੀ ਹੋਈ ਆਪਣੀ ਕਬੂਤਰੀਆਂ ਨੂੰ, ਠੀਕ ਹੈ। ਇਹਨਾਂ ਨੂੰ ਪਾਉਣੇ ਹੁਣ ਆਪਾਂ ਅੱਜ ਪਾਵਾਂਗੇ ਨਾ ਬਦਾਮ, ਠੀਕ ਹੈ ਬਈ, ਬਦਾਮ ਭਿਉਂਤੇ ਪਏ ਆ, ਠੀਕ ਹੈ ਥੱਲੇ, ਤੇ ਬਦਾਮ ਪਾਵਾਂਗੇ ਦੁਪਹਿਰੇ ਇਹਨਾਂ ਨੂੰ ਅੱਜ, ਠੀਕ ਹੈ। ਤੇ ਹੁਣ ਆਪਾਂ ਚੱਲ ਬਈ ਥੱਲੇ ਰੋਟੀ ਵਗੈਰਾ ਖਾ ਲਈਏ, ਤੇ ਬਾਅਦ 'ਚ ਆਪਾਂ ਦੂਜੇ ਖੁੱਡਿਆਂ 'ਤੇ ਚੱਲਦੇ ਨੀਚੇ। ਇਹਨਾਂ ਠੱਲਾਂ ਪਾਉਣੀਆਂ ਅੱਜ, ਠੱਲਾਂ ਪਾਉਣੇ ਉਹਨਾਂ ਦੇ ਜਾਨਵਰਾਂ ਦੇ, ਕਬੂਤਰਾਂ ਦੇ ਆਪਣਿਆਂ ਦੇ। ਬਈ ਹੁਣ ਆਏ ਸੀ, ਡੇਢ ਵੱਜ ਗਏ ਅੱਜ, ਟਾਈਮ ਹੀ ਨਹੀਂ ਲੱਗਿਆ ਆਪਾਂ ਨੂੰ। ਕਬੂਤਰ ਕਰਨੇ ਆ ਬੰਦ, ਠੀਕ ਹੈ, ਕਬੂਤਰ ਕਰ ਦਈਏ ਬੰਦ ਬਈ, ਬੱਚੇ ਆਪਣੇ ਬੈਠੇ ਆ ਤੇ ਪਾਣੀ ਪਿਆ।
ਅੱਜ ਇਹਨਾਂ ਨੂੰ ਹੋਰ ਦੂਰ ਤੋਂ ਕਰਾਂਗੇ ਬਈ, ਇਹ ਇੱਥੋਂ ਕਰਾਂਗੇ ਅੱਜ। ਹੌਲੀ ਹੌਲੀ ਦੂਰੋਂ ਆਦ ਆਪੀ ਜਾਣਗੇ ਅੰਦਰ ਯਾਰ। ਆਹ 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 ਆਹ, ਲੈ ਬਈ ਉਤਰ ਗਏ, ਜਾਣ ਦੋ ਅੰਦਰ। ਆ ਰੰਗੇ ਜੀ ਨੂੰ ਵੀ ਉਤਰਿਆ ਆਉਣ ਦੋ। ਇਹਨਾਂ ਨੂੰ ਪਾ ਦਈਏ ਪਾਣੀ ਆਪਾਂ, ਠੰਡਾ ਪਾਣੀ ਪਾ ਦਈਏ, ਟੈਂਕੀ ਛੱਡਿਆ ਸੀ ਆਪਾਂ ਅੱਗੇ। ਠੰਡਾ ਪਾਣੀ ਹੈ ਬਈ, ਜਮਾ ਸਵਾਦ ਆਇਆ। ਐਂ ਕਰਦੇ ਬਈ, ਇੱਕ ਮਿੰਟ ਕੱਟ ਕੇ ਯਾਰ, ਮੈਂ ਉਹ ਜੋ ਵੀਡੀਓ ਬਾਅਦ ਚ ਬਣਾਉਣਾ। ਮਾਰੀ ਪਹਿਲਾਂ ਉਹਨਾਂ ਨੂੰ ਪਾਣੀ ਡੋਲਦਾ ਯਾਰ, ਠੰਡੀ ਪਾਉਂਦਾ, ਡੋਲ ਕੇ ਠੰਡਾ ਪਾਣੀ ਪਾ ਦਈਏ ਯਾਰ ਅੱਜ। ਬਈ ਬੱਚੇ ਸਾਰਾ ਕੁਝ ਬੰਦ ਕਰਤਾ, ਪਾਣੀ ਇੱਧਰ ਵੀ ਪਾਤਾ ਤੇ ਆ ਬਾਹਰ ਆਇਆ, ਅੰਦਰ ਨਹੀਂ ਗਿਆ। ਤੇ ਬਈ ਹੁਣ ਆਪਾਂ ਬਾਅਦ 'ਚ ਸ਼ਾਮ ਨੂੰ ਦਿਖਾਵਾਂਗੇ ਦੂਜੇ ਉੱਪਰ, ਠੀਕ ਹੈ? ਦਾਣਾ ਪਾਣੀ ਪਾਵਾਂਗੇ ਉਹਨਾਂ ਨੂੰ। ਉਹ ਬਈ ਜਿਹੜੇ ਹੁਣ ਆਪਾਂ ਆਹ ਸਾਲ ਹੁਣ ਨਵੀਂ ਕਣਕ ਲੈਤੀ ਹੈ ਨਾ, ਉਹ ਨਵੀਂ ਕਣਕ ਪਾਈ ਅੱਜ ਇਹਨਾਂ ਨੂੰ ਧੋ ਕੇ, ਠੀਕ ਹੈ? ਸਵੇਰੇ ਧੋਤੀ ਸੀ, ਹੁਣ ਸ਼ਾਮ ਨੂੰ ਪਾਈ ਹੈ। ਵਿੱਚ ਥੋੜ੍ਹੀ ਜਿਹੀ ਆਪਾਂ ਉਹ ਪਾਤੀ ਬਈ ਦਵਾਈ ਬਿਮਲ ਰੇ 'ਚ, ਬਿਮਲ ਨਹੀਂ ਦੂਜੀ ਪਾਵਰ ਜੈਲ ਬਈ, ਥੋੜ੍ਹੀ ਦਵਾਈ ਇਹ 'ਚ ਕਣਕ 'ਚ, ਠੀਕ ਹੈ? ਹੁਣ ਇਹਨਾਂ ਪਾਉਣਾ ਠੰਡਾ ਪਾਣੀ ਨਾ ਆਪਾਂ ਭਾਂਡਾ ਮਾਂਜਦੇ ਆ ਯਾਰ, ਠੀਕ ਹੈ? ਸਟੀਲ ਪੱਥੇ ਨਾਲ ਇੱਧਰ ਦੇ ਕਬੂਤਰ ਖਾਈ ਜਾਂਦੇ ਆ। ਇਹਨਾਂ ਪਾ ਪਾਣੀ ਵਾਲਾ ਪਾ ਦਈਏ ਬਈ, ਫੇਰ ਦਿਖਾਉਣੇ ਕਬੂਤਰ, ਠੀਕ ਹੈ? ਅੱਜ ਆ ਤਿੰਨੇ ਖੁੱਡੇ ਖੁੱਲੇ ਹੋਏ ਆ, ਇਹਨੂੰ ਬਾਅਦ ਚੋਂ ਇਕੱਲੇ ਨੂੰ ਖੋਲਾਂਗੇ ਯਾਰ। ਸਲਾਹ ਤਾਂ ਨਾਲ ਇਹ ਵੀ ਖੋਲ ਦਈਏ, ਬਟ ਫਿਰ ਇਹਨਾਂ ਨੇ ਉਹ ਪਰਲੇ ਖੁੱਡੇ 'ਚ ਜਾਣਾ ਯਾਰ। ਬਈ ਅੱਜ ਆਪਾਂ ਭਾਂਡੇ ਸਾਰੇ ਮਾਂਜਤੇ ਆਪਣੇ, ਠੀਕ ਹੈ? ਸਾਫ਼ ਕਰਤੇ, ਕਬੂਤਰਾਂ ਨੂੰ ਪਾਣੀ ਵੀ ਉਰੇ ਪਾਤਾ, ਦਾਣੇ ਵੀ ਖਾਲੇ ਕਬੂਤਰ ਨੇ, ਉਹ ਦਾਣੇ ਬਚੇ ਆ ਜਾਂ ਪਰਲੇ ਦਾਣੇ ਬਚੇ ਆ, ਠੀਕ ਹੈ? ਆਪਾਂ ਖੁੱਡਾ ਖੋਲ ਦਿੰਨੇ ਆ ਹੁਣ, ਬੱਚਿਆਂ ਨੂੰ ਚੋਗ ਵਗੈਰਾ ਦੇ ਲੈਣਗੇ। ਆਹ ਖੁੱਡੇ ਤਾਂ ਹੈ ਨਹੀਂ, ਮੈਂ ਤਾਂ ਆਂਡੇ ਲਾ ਲਏ, ਠੀਕ ਆ? ਉਹ ਆਂਡੇ ਲਾ ਲਏ, ਉਹ ਸਿੱਟਾਂ ਆਪਾਂ। ਕੋਈ ਬੰਦਾ ਆ ਗਿਆ ਸੀ ਬਾਹਰ, ਦੇਖਣ ਲੱਗ ਗਿਆ ਸੀ, ਬੋਲ ਮਾਰ ਲਿਆ ਸੀ। ਚੱਲ ਆਪਾਂ ਖੋਲਤਾ ਤੇ ਦੂਜੇ ਵੀ ਖੋਲ ਦਈਏ ਯਾਰ। ਕਬੂਤਰ ਆਪਦਾ ਆਪੇ ਸਾਰੇ ਹੋ ਜਾਣੇ ਖੁੱਡਿਆਂ 'ਚ। ਤੇ ਆਪਾਂ ਯਾਰ ਉਹ ਖੁੱਡੇ ਨੂੰ ਖੋਲ ਦਈਏ, ਸਵੇਰ ਦਾ ਜਮਾ ਨਹੀਂ ਖੋਲ੍ਹਿਆ ਬਾਈ। ਉਹ ਲੋਟ ਇੱਧਰ ਕੰਮ ਸੈੱਟ ਹੈ। ਲੈ ਬਈ ਉਹ ਬੱਚਾ ਥੱਲੇ ਡਿੱਗਿਆ ਪਿਆ ਸੀ ਬਈ, ਠੀਕ ਹੈ? ਆਹ ਬੱਚਾ ਇਹਨੂੰ ਚੱਕ ਕੇ ਰੱਖ ਕੇ ਗਿਆ ਉਰੇ, ਤਾਂ ਬੱਚੇ ਵਧੀਆ ਖੁਸ਼ ਹੋ ਜਾਣਗੇ। ਦੇਖੋ ਬਈ ਮਾਰਦੇ ਛਾਲਾਂ, ਆਹ ਆਪੇ ਜਾਣਗੇ ਆਪਦੇ ਆਪਦੇ ਖੁੱਡੇ 'ਚ, ਸਾਰੇ ਸਿਆਣੇ ਆ ਤਾਂ।
ਜਿਹੜੇ ਜਿੱਧਰ ਜਾਣਾ ਜਾਏ, ਬੰਦ ਆਪਾਂ ਕਰ ਹੀ ਦੇਣੇ ਆ। ਆਹ ਖੁੱਡੇ ਵਾਲੀ ਬਈ ਉਹ 'ਚ ਜਾਣ ਲੱਗ ਗਏ, ਕੋਈ ਚੱਕਰ ਨਹੀਂ। ਤੇ ਆਪਾਂ ਬਈ ਪਾਣੀ ਪਾ ਕੇ ਰੱਖ ਲਿਆ ਤੇ ਚਾਹ ਕਰਦੇ ਥੋੜ੍ਹੀ ਦਵਾਈ ਪਾ ਦਿੰਦੇ ਆ ਪਾਵਰ ਜੈਲ, ਠੀਕ ਹੈ। ਤੇ ਆਪਾਂ ਬਾਅਦ 'ਚ ਕਬੂਤਰ ਕਬੂਤਰ ਅਲੱਗ ਕਰ ਦਿੰਦੇ ਆ ਨਾ, ਜਿਹੜੇ ਕਿ ਜਿਹੜੇ ਜਿਹੜੇ ਖੁੱਡੇ 'ਚ ਆਉਂਦੇ ਆ। ਹੁਣ ਇਹ 'ਚ ਹੈਗੇ ਨੇ ਆਪਣੇ ਆ ਬੈਠੇ ਆ ਲੋਟ ਹੈ, ਉਹ ਹੋ ਗਿਆ ਆਪਣਾ ਖੱਟੀਆਂ ਦੇ ਪੋਟੇ ਵਾਲਾ, ਉਹਨੂੰ ਇੱਧਰ ਬਾਸ ਮੋੜ ਕੇ ਲੈ ਕੇ ਆਉਣੇ ਆ। ਦੇ ਦੇ ਇਹ ਤਾਂ ਤੇਰਾ ਉੱਧਰ ਕਰ, ਉਹ ਉੱਧਰ ਚੱਲ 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 ਉੱਧਰ। ਤੇ ਗੱਲ ਨਹੀਂ ਵੀ ਉੱਧਰਲੇ ਖੁੱਡੇ ਦੀ ਆ ਬਈ। ਆਪਾਂ ਇਹ 'ਚ ਕਬੂਤਰ ਚੈੱਕ ਕਰ ਲਈਏ। ਇਹ 'ਚ ਮੋਜਾ ਬੈਠਾ ਉਹ ਬੈਠੇ, ਉਤਲਾ ਜੋੜਾ ਬੈਠਾ, ਉਹ ਜੋੜਾ ਬੈਠਾ, ਉਹ ਜੋੜਾ ਬੈਠਾ, ਆ ਇੱਧਰ ਗਲਤ ਆ ਬੈਠਾ। ਇਹ ਆ ਦੋ ਕੱਢ ਦਈਏ ਬਾਹਰ, ਇੱਕ ਆ ਲਾਲ ਚੀਨਾ ਤੇ ਇੱਕ ਵੀਰੇ ਮੋਜੀ। ਚਲੋ ਚਲੋ ਮੋਜੀ, ਇਹ ਬਾਈ ਮਾਸਟਰ ਵਾਲਿਆਂ ਚੋਂ ਹੈ, ਠੀਕ ਹੈ ਬਾਈ, ਮਾਸਟਰਾਂ ਦਿੱਤੀ ਮੋਰ ਵਾਲੀ, ਠੀਕ ਹੈ। ਇਹ ਜੇ ਕਬੂਤਰੀ ਆ ਗਈ ਹੁਣ, ਹਾਂ ਕਾਲੀ ਚੀਨੀ ਉੱਧਰੋਂ, ਇਹ ਆਪਦਾ ਆਪੇ ਜਾਊ ਉੱਧਰ। ਇੱਧਰ ਆ ਜਾ, ਇੱਧਰ ਚੱਲ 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 ਆਪਦੇ ਖੁੱਡੇ 'ਚ, ਚਲੋ ਅੰਦਰ, ਇੱਧਰ ਆ ਜਾ। ਪੈਣਗੀਆਂ ਬਾਹਲੀਆਂ ਫੇਰ ਉੱਧਰ ਵੜ ਗਈ। ਲੈ ਬਾਈ ਬਣੇ ਯਾਰ, ਇੱਕ ਮਿੰਟ ਰੰਗ ਕਰਦੀ ਇਹਨਾਂ ਨੂੰ ਆਪਾਂ ਅਲੱਗ ਅਲੱਗ। ਉਹ ਦੇਖੋ ਲੜਾਂ ਵੀ ਲੱਗ ਗਿਆ ਕੇ, ਅਲੱਗ ਅਲੱਗ ਕਰਦੀ, ਠੀਕ ਹੈ। ਫਿਰ ਉਹ ਖੁੱਡਾ ਖੋਲਦੇ ਆਪਾਂ, ਪਾਣੀ ਪਾ ਕੇ ਰੱਖਦੇ ਫਿਰ ਇਹਨਾਂ ਨੂੰ। ਉਹ ਬਾਈ ਅੱਜ ਆ ਵੀ ਉਹ ਬੱਚੇ ਆਪਾਂ ਬਾਹਰ ਕੱਢਤੇ ਕਿ ਮਾੜਾ ਮੋਟਾ ਠੁੰਗਾ ਹੀ ਮਾਰ ਲੈਣ ਕਬੂਤਰਾਂ ਦੇਖ ਕੇ। ਤੇ ਪਾਣੀ ਇੱਧਰ ਵੀ ਪਾਤਾ ਬਈ ਸਾਫ਼ ਆਪਾਂ ਵਧੀਆ ਦਵਾਈ ਵਾਲਾ। ਸਿੱਧੀ ਗੱਲ ਅੱਜ ਪਾਈ ਬਈ ਥੋੜ੍ਹੀ ਹਾਈਟੈਕ ਇੱਕ ਢੱਕਣ ਤੇ ਥੋੜ੍ਹੀ ਪਾਵਰ ਜੈਲ, ਦੋ ਚੀਜ਼ਾਂ ਦਾ ਮੇਲ ਜਿਹਾ ਪਾਇਆ ਅੱਜ। ਕੱਲ੍ਹ ਨੂੰ ਪਤਾ ਬਈ ਬਿਓਨਰ ਤੇ ਬੱਟ ਆਉਣ ਦਾ, ਠੀਕ ਹੈ। ਕੱਲ੍ਹ ਨੂੰ ਨਹੀਂ, ਤਿੰਨ ਕੁ ਦਿਨਾਂ ਮਗਰੋਂ ਆਹ ਪਾਣੀ ਜਿੰਨਾ ਦੋ ਦਿਨ ਘਟਾਵਾਂਗੇ ਆ ਪਾਣੀ ਨਾਲ, ਠੀਕ ਹੈ। ਇਹਨਾਂ ਨੂੰ ਪੀਣਾ ਪੀਣਗੇ, ਦਾਣੇ ਵਗੈਰਾ ਖਾ ਲਏ, ਸੈੱਟ ਹੋ ਕੇ ਬਹਿ ਗਏ, ਠੀਕ ਹੈ। ਇੱਧਰ ਆ ਖਾਈ ਜਾਂਦੇ ਆਪਣਾ ਉਹ ਲਾਸਟ ਵਾਲਾ ਖੁੱਡਾ, ਮੇਨ ਬਰੀਡ ਆਪਣੀ। ਤੇ ਆ ਵੀ ਪਾਣੀ ਯਾਰ ਪੀ ਕੇ ਬੱਚਿਆਂ ਨੂੰ ਚੋਗ ਦੇਤੀ। ਤੇ ਪਾਉਣੀ ਠੱਲਾਂ ਬਈ, ਠੱਲਾਂ ਰਹਿ ਗਈਆਂ ਪਾਉਣੀਆਂ, ਠੱਲਾਂ ਆਪਾਂ ਲੈ ਕੇ ਆਉਣੇ ਆ। ਤੇ ਬੱਚੇ ਗਿਣ ਲਈ ਆਪਾਂ ਫਿਰ, ਤੇ ਬੱਚਿਆਂ ਠੱਲਾਂ ਪਾਉਣੇ ਆ। ਤੇ ਜਿਹੜੇ ਰੋਕਣ ਵਾਲੇ ਬੱਚੇ ਆਪਾਂ ਉਹ ਰੋਕ ਦਾਂਗੇ, ਠੀਕ ਹੈ ਨਾ ਬਈ। ਤੇ ਇੱਧਰ ਆਹ ਫਿਰਦੇ, ਇਹਨਾਂ ਨੇ ਪਾਣੀ ਪਾ ਤਾ ਬਈ, ਠੀਕ ਹੈ। ਭੁੱਖੇ ਹੋਊ ਜਿਹੜਾ ਉਹਨੂੰ ਬਾਅਦ 'ਚ ਵੀ ਖਵਾ ਦਾਂਗੇ। ਉਹ ਬੱਚਾ ਬਾਹਰ ਨਿਕਲਿਆ ਬੈਠਾ, ਕੋਈ ਗੱਲ ਨਹੀਂ। ਉਹ ਕਾਲੇ ਚੀਨੇ ਦਾ ਭਾਈ ਆ ਬੱਚੇ। ਚੱਲ ਮੈਂ ਠੱਲਾਂ ਦੇ ਬਈ ਕਾਪੀ ਲੈ ਆਈਏ ਆਪਾਂ ਤੇ ਫਿਰ ਠੱਲਾਂ ਪਾਉਣੇ ਆ। ਤੇ ਕੋਈ ਹੋਰ ਕਬੂਤਰ ਤਾਂ ਨਹੀਂ ਆਇਆ ਉੱਧਰੋਂ? ਨਾ, ਹੋਰ ਕੋਈ ਨਹੀਂ ਆਇਆ ਬਈ। ਉਹ ਬੈਠਾ ਬਈ ਖੱਟੀਆਂ ਵਾਲਾ ਇੱਧਰ, ਐ ਨਿਗਾਹ ਪੈ ਗਈ।
ਇਹ ਆਪਣਾ ਵੱਡਾ ਕਬੂਤਰ ਇਹ ਤਾਂ ਆਪਾਂ ਯਾਰ ਜਮਾਂ ਹੁਣ ਵੱਡਾ ਹੀ ਹੋ ਗਿਆ ਇੱਕ ਤਰ੍ਹਾਂ ਦੇ ਆਪਣਾ ਹੋ ਗਿਆ ਇਹ ਡੇਢ ਡੇਢ ਦੋ ਸਾਲ ਦਾ ਹੋ ਗਿਆ ਇਹ ਕਬੂਤਰ ਆਪਣਾ। ਇਹ ਤਾਂ ਆਪਾਂ ਬਸ ਬਈ ਹੁਣ ਰੋਕਾਂਗੇ। ਬਾਜ਼ੀਗਰ ਤਾਂ ਆਪਾਂ ਛੱਡਦੇ ਹੀ ਨਹੀਂ ਬਈ, ਸਿੱਧੀ ਗੱਲ ਆ। ਜਿਹੜਾ ਘਰੇ ਬਾਜ਼ੀਆਂ ਨਿਬੇੜੀ ਜਾਂਦਾ ਨਾ, ਉੱਡੀ ਜਾਂਦਾ, ਉਹਨੂੰ ਬਾਹਰ ਛੱਡੇ ਤਾਂ ਕੋਈ ਫਾਇਦਾ ਨਹੀਂ। ਇਹਦੀ ਲਾਤ ਛੱਡਾਂਗੇ ਆਪਾਂ ਜੇ ਛੱਡੀ ਅੱਗੇ, ਠੀਕ ਹੈ। ਇਹਨਾਂ ਕਬੂਤਰੀ ਪਾਵਾਂ ਆਪਾਂ ਕਾਲੀ ਚੀਨੀ, ਠੀਕ ਹੈ। ਆਹ ਬੈਠੀ ਬਾਈ ਅੱਗੇ, ਪੱਕੇ ਹੋਏ ਆ ਜੋ ਪੱਕ ਗਿਆ ਸੀ ਇਹਨੂੰ, ਇਹ ਪਾਵਾਂ ਆਪਾਂ ਇਹਦਾ ਬਲੱਡ, ਠੀਕ ਹੈ। ਬਾਈ ਦਾ ਵੀ ਫੋਨ ਆਈ ਸਰਪੰਚ ਦਾ, ਕਹਿੰਦਾ ਬਾਈ ਲੈ ਜੀ ਕਬੂਤਰ। ਦੇਖਦੇ ਆਪਾਂ ਨੇ ਜਿਹੜੇ ਪਹਿਲਾਂ ਵਾਲੇ ਆ ਨਾ ਕਬੂਤਰ ਬਿਮਾਰੀ 'ਚ ਆਏ ਸੀ, ਸੈੱਟ ਹੋ ਗਏ, ਬਾਈ ਕੋਲ ਬੈਠਾ, ਆਪਾਂ ਉਹ ਕਬੂਤਰ ਵਾਪਸ ਲੈ ਕੇ ਆਵਾਂਗੇ ਬਾਈ ਯਾਰ। ਆਪਣੇ ਕਾਲੇ ਚੀਨੇ ਦਾ ਜੋੜਾ, ਠੀਕ ਹੈ। ਅਤੇ ਆਪਾਂ ਬਈ ਉਹ ਲੈ ਜਾਈਏ ਠੱਲਾਂ, ਫਿਰ ਪਾ ਦਈਏ ਯਾਰ, ਫਿਰ ਗਰਾਊਂਡ ਵੀ ਜਾਣਾ ਨਾ, ਹੋਰ ਕੋਈ ਚੱਕਰ ਨਹੀਂ। ਆਪਾਂ ਪਹਿਲਾਂ ਉਹ ਲੈ ਕੇ ਆਉਣਾ ਠੱਲਾਂ ਕਰ ਬਈ ਚੱਕ ਕੇ ਅਤੇ ਕਾਪੀ ਆਪਣੀ ਠੱਲਾਂ ਘਰਾਂ ਲਿਖਤੀਆਂ ਅਤੇ ਕਬੂਤਰਾਂ ਪਾਉਣੇ ਹੁਣ ਜਾ ਕੇ, ਠੀਕ ਹੈ। ਅਤੇ ਆਹ ਕਬੂਤਰਾਂ ਖਾ ਲਏ ਦਾਣਾ ਪਾਣੀ, ਇਹਨਾਂ ਫਿਰਨ ਦੋ ਅਤੇ ਫਿਰ ਆਪਾਂ ਉੱਤੇ ਜਾ ਕੇ ਬਦਾਮ ਵੀ ਪਾ ਕੇ ਆਉਣੇ। ਕਬੂਤਰੀਆਂ ਭੁੱਖੀਆਂ ਬੈਠੀਆਂ ਨੇ ਯਾਰ, ਠੀਕ ਹੈ, ਸਵੇਰ ਦੀਆਂ। ਅੱਜ ਗਏ ਆਪਾਂ ਭੁੱਲ ਬਈ, ਆਪਾਂ ਗਏ ਸੀ ਸਵੇ ਦੁਪਹਿਰੇ ਗਏ ਸੀ ਸੋ, ਠੀਕ ਹੈ, ਸੌ ਗਏ ਸੀ ਤਾਂ ਫਿਰ ਹੁਣ ਜ਼ਿਆਦਾ ਮੈਂ ਯਾਰ ਬਦਾਮ ਪਿਆ ਪਾ ਕੇ ਆਉਣੇ। ਬਾਪੂ ਕੱਟੀ ਜਾਂਦਾ ਵੀਰੇ ਅੰਦਰ ਬੈਠਾ। ਆਪਾਂ ਪਾ ਕੇ ਠੱਲਾਂ ਛੇ ਛੇ ਦੀ, ਫਿਰ ਕੋਠੇ ਚੱਲਦੇ ਯਾਰ। ਨਾ ਉਤਲੇ ਕਬੂਤਰਾਂ ਅੱਜ ਕਣਕ ਪਾ ਕੇ ਆਉਣੇ ਬਈ, ਠੀਕ ਹੈ, ਸਾਰੇ ਬੱਚਿਆਂ ਨੂੰ ਕਬੂਤਰਾਂ ਨੂੰ। ਅਤੇ ਆਹ ਲਿਖ ਦਈਏ ਬਈ ਆਪਾਂ ਪਾ ਦਈਏ, ਠੀਕ ਹੈ, ਫਿਰ ਕੋਠੇ ਜਾ ਕੇ ਕਬੂਤਰ ਦਿਖਾਉਣੇ ਤੁਹਾਨੂੰ ਫਿਰ। ਆਪੇ ਤੇ ਆਪਾਂ ਲਿਖ ਲਿਆ, ਠੱਲਾਂ ਪਾ ਤੀਆਂ। ਦੋ ਬੱਚਿਆਂ ਦੇ ਨਹੀਂ ਪਾਈ, ਇੱਕ ਦੇ ਬੱਚੇ ਬਾਹਲੀਆਂ ਫੁੰਸੀਆਂ ਆਈਆਂ ਪੈਰ 'ਤੇ, ਠੀਕ ਹੈ, ਮੋਰ ਵਾਲੀ ਕਬੂਤਰਾਂ ਦਾ, ਠੀਕ ਹੈ, ਅਤੇ ਆਪਣੇ ਵੱਡੇ ਕਾਲਖੇ ਦਾ। ਅਤੇ ਇੱਕ ਹੈਗਾ ਬਾਈ ਆਪਣੇ ਕੋਲ ਬਰੇ ਵਾਲੇ ਬਾਈ ਵਾਲੇ ਪਰਵਿੰਦਰ ਵਾਲੇ ਦੇ, ਉਹਦਾ ਮੋਰ ਵਾਲੀ ਕਬੂਤਰੀ ਪੱਠੀ ਲਾਈ ਹੋਈ ਆ ਅੱਗੇ ਵੱਡੇ ਕਬੂਤਰ ਦੇ ਆਪਣੇ ਕਾਲਖੇ ਦੀ। ਆ ਬੈਠੀ ਉੱਤੇ ਪੱਲੇ ਵਾਲੇ ਦੇ ਨਾਲ ਖਿਲਾਰੀ ਜਾਂਦਾ ਜਿਹੜਾ, ਇਹ ਪੱਠੀ ਹੈ, ਇਹਦੇ ਦਾ ਬੱਚਾ ਉਹ ਉੱਤੇ ਬਈ ਬੱਚਾ, ਉਹ ਠੱਲ ਆਪਾਂ ਬਾਅਦ 'ਚੋਂ ਪਾ ਦਾਂਗੇ ਯਾਰ, ਠੀਕ ਹੈ, ਤੜਕੇ। ਅਤੇ ਆਪਾਂ ਹੁਣ ਉੱਤੇ ਬਦਾਮ ਪਾਏ ਜੀ ਯਾਰ ਅਤੇ ਕਣਕ ਲੈ ਚੱਲੀਏ ਉੱਤੇ, ਉੱਤੇ ਦਿਖਾਉਣੇ ਜਾ ਕੇ ਕਬੂਤਰ ਯਾਰ। ਟਾਈਮ ਬਹੁਤ ਹੋ ਗਿਆ, ਗਰਾਊਂਡ ਵੀ ਜਾਣਾ ਬਈ ਆਪਾਂ। ਬਈ ਉੱਤੇ ਆ ਗਏ ਸੀ, ਆ ਬਾਹਰ ਆ ਸਵੇਰ ਦਾ, ਇਹਨੂੰ ਹੁਣ ਅੰਦਰ ਕਰਦੇ ਆ ਕਬੂਤਰਾਂ, ਉਹ ਗੇਟ ਖੁੱਲ੍ਹਾ ਪਿਆ, ਠੀਕ ਹੈ, ਦੇਖ ਕੇ ਆਦਾ ਵੀ ਖੁੱਡੇ 'ਚ ਵਗ ਜੂ। ਉਹ ਖਾਈ ਜਾਂਦੇ ਬਦਾਮ, ਆਪਣਾ ਕਣਕ ਇਹਨਾਂ ਰੱਖੀ ਵੀ ਹੈ ਬਦਾਮ। ਗੇਟ ਖੁੱਲ੍ਹਾ ਹੀ ਆ, ਨਾ ਕੋਈ ਉੱਡੇ ਉਹਨਾਂ 'ਚੋਂ। ਅਤੇ ਇਹਨਾਂ ਨੂੰ ਪਾਇਆ ਬਦਾਮ ਯਾਰ, ਜੇ ਖਾ ਲੈਣ, ਨਹੀਂ ਆਪਾਂ ਇਹ 'ਚ ਪਾ ਦਿੰਦੇ ਹਾਂ, ਪਲੇਟ 'ਚ ਪਾਉਣ ਦੀ ਆਦਤ ਹੈ। ਗਿਆ ਬਈ ਫੋਨ ਡਿੱਗ ਪਿਆ ਯਾਰ, ਬੱਚਾ ਰਹਿ ਗਈ ਯਾਰ। ਨਹੀਂ ਬਈ ਪਲੇਟ ਧੋ ਕੇ ਯਾਰ ਆਪਾਂ ਇਹਨਾਂ ਨੂੰ ਤਾਜ਼ੇ ਬਦਾਮ ਪਾ ਦਈਏ ਹੁਣ, ਠੀਕ ਹੈ, ਫੇਰ ਦਿਖਾਉਣੇ ਆ ਯਾਰ। ਆਹ ਤਾਂ ਨੁਕਸਾਨ ਹੋ ਗਿਆ ਥੋੜ੍ਹਾ ਜਿਹਾ, ਫੋਨ ਟੁੱਟ ਗਿਆ ਆਪਣਾ ਸਾਈਡ ਤੋਂ, ਬਟ ਕੋਈ ਗੱਲ ਨਹੀਂ। ਇਹ ਬਦਾਮ ਪਾਉਣੇ ਯਾਰ ਇਹਨੂੰ ਧੋ ਕੇ ਚੰਗੀ ਤਰ੍ਹਾਂ ਮਾਂਜ ਕੇ। ਆ ਉੱਡਿਆ ਫਿਰਦਾ ਆਪਦਾ ਆਪੇ ਵਗ ਜੂ ਬਈ ਖੁੱਡੇ 'ਚ।
ਇਹਨੂੰ ਖਾਣ ਦੋ ਤੇ ਇਹਨੂੰ ਕਰਾਂ ਆਪਾਂ ਆ ਕੇ ਚੱਕਾਂ ਇਹਨਾਂ ਦਾਣਾ, ਠੀਕ ਹੈ, ਸ਼ਾਮ ਨੂੰ। ਤੇ ਉਹਨਾਂ ਨੂੰ ਬਦਾਮ ਪਾ ਤੇ ਆਪ ਆਪੇ ਚੁਗ ਲੈਣੇ, ਕਦੋਂ ਮਰਜ਼ੀ ਚੁਗਣ, ਠੀਕ ਹੈ। ਭੁੱਖੀਆਂ ਰਹਿਣ ਤੇ ਆਈਆਂ ਰਹਿਣ, ਜੇ ਰਾਤ ਤੱਕ ਨਹੀਂ ਖਾਧੇ ਹੋਏ ਆਪਾਂ ਆਪ ਖਵਾ ਦਾਂਗੇ ਬਈ, ਠੀਕ ਹੈ। ਉਹਨਾਂ ਟਾਈਮ ਇਹਨਾਂ ਨੂੰ ਪਿਆ ਬਦਾਮ ਤੇ ਆਪਾਂ ਅੰਦਰਲਾ ਰਹਿ ਗਿਆ, ਉਹਨੂੰ ਕਬੂਤਰ ਖਾਈ ਬੈਠਾ ਬਈ ਵੈਸੇ ਤਾਂ ਮੱਕੀ, ਠੀਕ ਹੈ, ਮੱਕੀ ਖਾਈ ਬੈਠਾ। ਪੰਜ ਬਦਾਮ ਨੇ ਆ, ਪੰਜ ਬਦਾਮ ਦਿੰਦੇ ਆ ਬਈ, ਠੀਕ ਹੈ, ਇਹਨੂੰ ਆ ਕਬੂਤਰ ਨੂੰ ਆਪਣੇ ਨੂੰ।